ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਮਰ ਗਿਆ ਹਾਏ ਹਾਏ, ਹਾਏ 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 ਹਾਏ। ਮੋਦੀ ਮਰ ਗਿਆ ਹਾਏ ਹਾਏ, ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ। ਕਾਰਪੋਰੇਟ ਘਰਾਣਿਆਂ ਦੀ ਦਲਾਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦੀ ਦਲਾਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਬੋਲੇ ਸੋ ਨਿਹਾਲ।
ਮੈਂ ਨਾਰਾ ਮਾਰੂੰਗਾ, ਸੜਕਾਂ ਤੇ ਕਿਉਂ ਆਏ ਹਾਂ, ਵਹਾਂ ਬੋਲਣਾ ਵੀ ਸਰਕਾਰਾਂ ਦੇ ਸਤਾਏ ਹਾਂ। ਸੜਕਾਂ ਤੇ ਕਿਉਂ ਆਏ ਹਾਂ? ਸਰਕਾਰਾਂ ਦੇ ਸਤਾਏ ਹਾਂ। ਸੜਕਾਂ ਤੇ ਕਿਉਂ ਆਏ ਹਾਂ? ਸਰਕਾਰਾਂ ਦੇ ਸਤਾਏ ਹਾਂ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਕਿਸਾਨਾਂ ਮਜ਼ਦੂਰਾਂ ਦੇ ਹੱਕ ਇੱਥੇ ਰੱਖ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਰ ਦਿੱਤੀ। ਇਹਨਾਂ ਦਮ ਰੱਖਦੇ ਆ, ਜੇ ਸੱਚੀ ਸੁੱਚੀ ਸੇਵਾ ਕਰਦੇ ਆ, ਤੁਸੀਂ ਚੌਂਕ ਦੇ ਵਿੱਚ ਖੁੱਲੇ ਹੋ ਕੇ ਖਲੋ ਜਾਓ, ਟ੍ਰੈਫਿਕ ਖੜੀ ਰਹੇਗੀ। ਟ੍ਰੈਫਿਕ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਆ, ਪੁਲਿਸ ਦੀ ਆ, ਕਿਸੇ ਕਿਸਾਨ ਦੀ ਕੋਈ ਜਵਾਬਦਾਰੀ ਨਹੀਂ। ਨੁਕਸਾਨ ਹੁੰਦਾ ਇੱਥੋਂ ਦਾ ਪ੍ਰਸ਼ਾਸਨ ਵੇਖੇਗਾ। ਕਿਸਾਨਾਂ ਨੂੰ ਕੋਈ ਲੋੜ ਨਹੀਂ ਘਬਰਾਉਣ ਦੀ, ਪ੍ਰਸ਼ਾਸਨ ਵੇਖੇ, ਉਹਨੇ ਆਪਣੀ ਕਾਰਵਾਈ ਕਿੱਥੋਂ ਦੀ ਕਰਨੀ ਆ। ਸਾਡਾ ਕਾਰਵਾਈ ਨਾਲ ਕੋਈ ਮਤਲਬ ਨਹੀਂ। ਸਾਨੂੰ ਉੱਪਰੋਂ ਕਾਲ ਆ ਗਈ, ਅਸਾਂ ਮੋਦੀ ਫੂਕਣਾ ਏ ਤੇ ਫੂਕਾਂਗੇ। ਜਿੰਨੇ ਜੋ ਕਾਰਵਾਈ ਕਰਨੀ ਆ, ਖੁੱਲੇ ਦਿਲ ਇੱਥੇ ਸੀਆਈਡੀ ਵਾਲੇ ਖੜੇ ਹੋਣੇ ਆ, ਬਾਅਦ ਚ ਪੁੱਛਦੇ ਫਿਰਨਗੇ ਕੌਣ ਬੋਲ ਕੇ ਗਿਆ। ਕੁਲਵਿੰਦਰਜੀਤ ਸਿੰਘ ਅਠਵਾਲ ਮੈਂ ਬੋਲ ਕੇ ਗਿਆ ਵਾਂ। ਬਾਹਠ ਅੱਠ ਬਤਾਲੀ ਸਤਾਸੀ ਦੋ ਇਕਾਹਠ ਮੇਰਾ ਨੰਬਰ ਹੈ, ਲੋਕਾਂ ਤੋਂ ਨੰਬਰ ਨਾ ਲਿਓ। ਖਲੋ ਜਾ। ਅੱਗੇ ਮੋਦੀ ਆਉਂਦਾ, ਮੋਦੀ ਵਾਲੇ ਅੱਗੇ ਆਓ ਜੀ। ਭਾਈ, ਮੋਦੀ ਅੱਗੇ ਲਿਆਓ।
ਡੱਬੀ ਡੱਬੀ।
ਓਏ ਇੱਕ ਮਿੰਟ ਭਾਜੀ, ਉਹ ਫੋਟੋ ਲਾ ਲਓ ਯਾਰ। ਖੁੱਲਾ ਕਰੋ ਪੰਜਾਬ, ਖੁੱਲਾ ਕਰੋ। ਕਿਸਾਨ ਖੁੱਲੇ ਹੋ ਜਾਓ, ਖੁੱਲੇ ਹੋ ਜਾਓ, ਪਛਾਣ ਹੋ ਜਾਓ ਵੀਰ ਜੀ, ਹੋ ਜਾਓ ਪਛਾਣ ਨੂੰ। ਮੋਹਨ।
ਨਹੀਂ ਨਹੀਂ, ਬੋਲ ਕੇ ਲਾਉਂਦੇ ਆ ਘੜੀ ਵੀ। ਇਹ ਦੇਸ਼ ਦਾ ਪ੍ਰਧਾਨ ਮੰਤਰੀ ਜਿਹਨੂੰ ਆਪਣਾ ਕਿਸਾਨ ਨਹੀਂ ਦਿਖਦਾ ਸੜਕ ਦੇ ਉੱਪਰ ਰੁਲਦਾ ਹੋਇਆ, ਅੱਜ ਗਿਆਰਾਂ ਮਹੀਨੇ ਪੂਰੇ ਹੋਣ ਵਾਲੇ ਆ, ਪਰ ਇਸ ਇਨਸਾਨ ਦੀ ਧੌਣ ਦੇ ਵਿੱਚ ਕਿੱਲਾ ਹੈ ਜਿਹੜਾ ਅਸੀਂ ਵੀਹ ਸੌ ਵੀਹ ਦੇ ਵਿੱਚ ਕੱਢ ਕੇ ਆਏ ਹਾਂ ਤੇ ਹੁਣ ਵੀ ਇਹਦੇ ਨਾਲ ਵਾਅਦਾ ਕਰਦੇ ਹਾਂ ਕਿ ਤੂੰ ਜਿੰਨਾ ਭੱਜਣਾ ਭੱਜ ਲੈ, ਤੇਰੀ ਧੌਣ ਚੋਂ ਕਿੱਲਾ ਕੱਢ ਕੇ ਰੱਖਾਂਗੇ ਔਰ ਸਾਨੂੰ ਕੱਢਣਾ ਆਉਂਦਾ। ਉਹਦੇ ਤੋਂ ਅੱਗੇ ਜਿੰਨੇ ਦੁਕਾਨਦਾਰ ਆ ਮੇਰੇ ਵੀਰ ਭਰਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਤੀਹ ਤਰੀਕ ਨੂੰ ਉਹਨਾਂ ਨੇ ਇੱਥੋਂ ਦਾ ਪ੍ਰਸ਼ਾਸਨ ਜਦੋਂ ਚਾਰ ਤਰੀਕ ਨੂੰ ਖਨੌਰੀ ਜਾਣ ਦੀ ਕਾਲ ਦਿੱਤੀ ਬਾਪੂ ਡੱਲੇਵਾਲ ਨੇ, ਬਾਪੂ ਡੱਲੇਵਾਲ ਆਪਣੇ ਪੋਤਰੇ ਵਾਸਤੇ ਨਹੀਂ ਬੈਠਾ, ਉਹ ਕੋਈ ਆਪਣੇ ਨਿੱਜੀ ਕੰਮ ਵਾਸਤੇ ਨਹੀਂ ਬੈਠਾ। ਇੱਥੋਂ ਦੇ ਪ੍ਰਸ਼ਾਸਨ ਨੂੰ ਦੱਸ ਦਿਆਂ, ਜੇ ਤੁਹਾਡੇ ਵਿੱਚ ਦਮ ਹੈ ਤੇ ਬਾਪੂ ਡੱਲੇਵਾਲ ਨੂੰ ਝੁਕਾ ਕੇ ਵਿਖਾ ਦਿਓ ਸਾਨੂੰ। ਇੱਥੋਂ ਦੇ ਪ੍ਰਸ਼ਾਸਨ ਦਾ ਮੈਨੂੰ ਫੋਨ ਆਇਆ, ਆਂਦਾ ਬਾਪੂ ਜਾਣਾ ਸਵੇਰੇ ਤੇ ਚੁੱਪਚਾਪ ਜਾਈ, ਬਹੁਤਾ ਰੌਲਾ ਨਾ ਪਾਈ। ਮੈਂ ਕਿਹਾ ਮੈਂ ਤੇਰੇ ਬੂਹੇ ਅੱਗੋਂ ਦੀ ਲੰਘ ਕੇ ਜਾਊਂਗਾ, ਤੂੰ ਜੋ ਕਰਨਾ ਹੋਏਗਾ ਉਹ ਕਰ ਲਈ। ਹੁਣ ਵੀ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ ਕਿ ਆਹ ਜੋ ਵੀ ਟ੍ਰੈਫਿਕ ਖੜੀ ਆ, ਇਹਦੇ ਉੱਪਰ ਕੰਟਰੋਲ ਕਰਨਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ, ਨਾ ਕਿ ਕਿਸਾਨਾਂ ਦੀ ਆ। ਦੁਕਾਨਦਾਰ ਹਰ ਵਰਗ ਸਾਡੇ ਨਾਲ ਦੁਖੀ ਹੈ, ਪਰ ਅਸੀਂ ਅੱਜ ਇੱਕ ਗੱਲ ਕਹਿੰਦੇ ਆ ਕਿ ਅੱਜ ਵੇਖੋ ਪੰਜਾਬ ਦੇ ਵਿੱਚ ਕਿਸੇ ਟੀਵੀ ਦੇ ਉੱਤੇ ਰੌਲਾ ਕੀ ਪੈ ਰਿਹਾ ਕਿ ਕਣਕ ਦਾ ਭਾਅ ਅਸਮਾਨ ਨੂੰ ਛੂਹ ਰਿਹਾ, ਕਣਕ ਦਾ ਭਾਅ ਅਸਮਾਨ ਨੂੰ ਛੂਹ ਰਿਹਾ, ਅਠੱਤੀ ਸੌ ਰੁਪਈਏ ਆਟਾ ਮਿਲ ਰਿਹਾ ਵਾ। ਹੁਣ ਮੈਂ ਬੇਨਤੀ ਕਰੂੰਗਾ, ਮੇਰੇ ਕੋਲ ਪ੍ਰਧਾਨ ਸਾਹਿਬ ਆਏ ਆ, ਇਹ ਵੀ ਦੋ ਮਿੰਟ ਬੋਲਣ।
ਪਰਮ ਸਨਮਾਨਯੋਗ ਦੇਸ਼ ਦੇ ਕਿਸਾਨ ਜਿਹੜੇ ਹੁਣ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੋ ਅੱਜ ਛਿਆਲੀ ਦਿਨ ਤੋਂ ਮਰਨ ਵਰਤ ਤੇ ਬੈਠੇ ਆ, ਉਹਨਾਂ ਦੀ ਹਾਲਤ ਵੇਖ ਕੇ ਅੱਗੇ ਦੋ ਫੋਰਮਾਂ ਲੜ ਰਹੇ ਸੀ, K M M, S K M ਗੈਰ ਰਾਜਨੀਤਿਕ। ਹੁਣ ਦੇਸ਼ ਦੇ ਸਾਰੇ ਕਿਸਾਨ ਜਿਹੜੇ ਆ ਇਕੱਠੇ ਹੋ ਰਹੇ ਆ। ਸਾਰੇ ਕਿਸਾਨ ਇਕੱਠੇ ਹੋਣ ਦੀ ਜੋ ਲੜਾਈ ਆ ਉਹ ਬਣ ਰਹੀ ਆ। ਉਹਨਾਂ ਦੀ ਖੁਸ਼ੀ ਵਿੱਚ ਸਾਰੇ ਜਾਣੇ ਗੱਜ ਕੇ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਆਖੋਗੇ ਜਗਜੀਤ ਸਿੰਘ ਡੱਲੇਵਾਲ ਛਿਆਲੀ ਦਿਨ ਤੋਂ ਮਰਨ ਵਰਤੇ ਆ, ਖੁਸ਼ੀ ਕਾਹਦੀ ਆ? ਗੁਰਮੁਖੋ ਪਿਆਰਿਓ, ਖੁਸ਼ੀ ਸਾਨੂੰ ਇਸ ਗੱਲ ਦੀ ਆ, ਉਹਨਾਂ ਨੇ ਪਰਿਵਾਰ ਦੇ ਕਿਸੇ ਮੈਂਬਰ ਨੇ ਹਾਅ ਦਾ ਨਾਰਾ ਮਾਰਦਿਆਂ ਹੋਇਆ ਇਹ ਨਹੀਂ ਆਖਿਆ ਸਾਡੇ ਬਾਪੂ ਨੂੰ ਬਚਾਇਆ ਜਾਵੇ। ਇੱਥੋਂ ਤੱਕ ਉਹਨਾਂ ਦਾ ਦਸ ਬਾਰਾਂ ਸਾਲ ਦਾ ਪੋਤਰਾ ਜਿਹੜਾ ਉਹਨਾਂ ਦੀ ਗੋਦ 'ਚ ਬੈਠਾ, ਉਹਨੇ ਵੀ ਆਖਿਆ ਕੋਈ ਦੇਸ਼ ਦਾ ਬੰਦਾ, ਕੋਈ ਸਰਕਾਰ ਦਾ ਬੰਦਾ ਬਾਪੂ ਨੂੰ ਲਫਾ ਨਹੀਂ ਸਕਦਾ। ਅਸੀਂ ਆਪਣੇ ਬਾਪੂ ਦੀਆਂ ਆਦਤਾਂ ਤੋਂ ਜਾਣੂ ਆ, ਮੈਂ ਉਹਦਾ ਪੋਤਰਾ ਬੋਲਦਾ।
ਜਿੰਦਾਬਾਦ ਜਿੰਦਾਬਾਦ ਜਿੰਦਾਬਾਦ, ਡੱਲੇਵਾਲ ਬਾਪੂ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਮੋਦੀ ਜੁੰਡਲੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਮੋਦੀ ਜੁੰਡਲੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਬਾਕੀ ਕਿਸਾਨ ਭਰਾਵੋ, ਜਿਹੜਾ ਕੇ ਐਮ ਐਮ ਆ, ਜਿਹੜੇ ਪੰਧੇਰ ਸਾਹਿਬ ਦਾ ਗਰੁੱਪ ਆ, ਉਹਨਾਂ ਨੇ ਸ਼ੰਭੂ ਬਾਰਡਰ ਤੇ ਮੋਰਚਾ ਲਾਇਆ, ਚੜ੍ਹਦੀ ਕਲਾ 'ਚ ਆ। ਜਿਹੜਾ ਖਨੌਰੀ ਬਾਰਡਰ ਤੇ ਮੋਰਚਾ ਲੱਗਾ, ਉਹ ਵੀ ਚੜ੍ਹਦੀ ਕਲਾ 'ਚ ਆ। ਕਈ ਬੰਦੇ ਇਹ ਆਂਦੇ ਆ, ਪਿੰਡਾਂ 'ਚ ਵੀ ਆਂਦੇ ਆ, ਇਹ ਮਰਨਾ ਜਿਹੜਾ ਵਾ, ਇਹਦੇ ਨਾਲ ਮਸਲੇ ਹੱਲ ਨਹੀਂ ਹੁੰਦੇ। ਪਰ ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ ਚਾਹੁੰਦਾ, ਕਹਿੰਦੇ ਆ ਮਰਿਆ ਮਸਲੇ ਹੱਲ ਨਹੀਂ ਹੁੰਦੇ। ਜੇ ਜਗਜੀਤ ਸਿੰਘ ਡੱਲੇਵਾਲ, ਜਿਹੜਾ ਐਲ ਐਲ ਬੀ ਵਕੀਲ ਆ, ਜਿਹਦੀ ਪੰਤਾਲੀ ਸਾਲ ਦੀ ਸੇਵਾ ਵਾ ਕਿਸਾਨੀ ਵਿੱਚ, ਜੇ ਉਹ ਇਸ ਸਮੇਂ ਮੋਰਚੇ ਵਿੱਚ ਮਰਨ ਵਰਤ ਤੇ ਨਾ ਬੈਠਾ, ਇਹ ਭਾਵੇਂ ਬਾਰਾਂ ਸਾਲ ਬਾਅਦ ਦੇ ਮਸਲਾ ਹੱਲ ਨਹੀਂ ਸੀ ਹੋਣਾ। ਉਹਨਾਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਆਪਣੀ, ਮੇਰੇ ਹਿਸਾਬ ਨਾਲ ਉਹਨਾਂ ਦੀ ਸ਼ਹੀਦੀ ਜਿਹੜੀ ਆ ਉਹ ਲਗਭਗ ਤੈਅ ਵਾ, ਕਿਉਂਕਿ ਡਾਕਟਰਾਂ ਨੇ ਇਹ ਗੱਲ ਕਰ ਦਿੱਤੀ ਆ, ਜੇ ਅੱਜ ਡਾਕਟਰ ਇਹਨੂੰ ਬਚਾਉਣਾ ਵੀ ਚਾਹਣ, ਉਹਨਾਂ ਦੀਆਂ ਕਿਡਨੀਆਂ, ਉਹਨਾਂ ਦਾ ਲੀਵਰ, ਉਹਨਾਂ ਦੇ ਫੇਫੜੇ, ਉਹਨਾਂ ਦੇ ਸਰੀਰ ਦਾ ਇੰਨਾ ਨੁਕਸਾਨ ਹੋ ਗਿਆ, ਉਹ ਹੁਣ ਦੁਬਾਰਾ ਠੀਕ ਨਹੀਂ ਹੋ ਸਕਦੇ। ਪਰ ਉਹ ਗੁਰਮੁਖ ਪਿਆਰਾ ਜਿਹੜਾ ਇੱਕ ਯੋਧਾ ਵਾ, ਉਹਨੇ ਕਿਹਾ ਮੈਨੂੰ ਠੀਕ ਹੋਣ ਦੀ ਗੱਲ ਨਾ ਕਰੋ, ਮੇਰੇ ਠੀਕ ਹੋਣ ਦੀਆਂ ਅਰਦਾਸਾਂ ਵੀ ਭਾਵੇਂ ਨਾ ਕਰੋ, ਅਰਦਾਸਾਂ ਕਰੋ ਕਿਸਾਨਾਂ ਦੇ ਮਜ਼ਦੂਰਾਂ ਦੀਆਂ ਮੰਗਾਂ ਪੂਰੀਆਂ ਹੋਣ। ਮੈਂ ਦੇਸ਼ ਦੇ ਕਿਸਾਨਾਂ ਨੂੰ ਭੁੱਖਾ ਮਰਦਾ ਨਹੀਂ ਵੇਖ ਸਕਦਾ, ਮੈਂ ਆਪਣੇ ਦੇਸ਼ ਦੇ ਕਿਸਾਨਾਂ ਦੇ ਮਜ਼ਦੂਰਾਂ ਨੂੰ ਵਸਦਾ ਖੇਡਦਾ ਬਸ ਵੇਖ ਸਕਦਾ ਵਾਂ। ਜਿਹੜੇ ਸੱਤ ਲੱਖ ਲੋਕ ਜ਼ਿਮੀਂਦਾਰ ਤੇ ਮਜ਼ਦੂਰ ਸ਼ਹੀਦੀਆਂ ਪਾ ਗਏ ਆ, ਉਹਨਾਂ ਦੀ ਮੈਂ ਜੈ ਜੈਕਾਰ ਦੀ ਵੇਖਣਾ ਚਾਹੁੰਦਾ। ਜੇ ਜਗਜੀਤ ਸਿੰਘ ਡੱਲੇਵਾਲ ਕਿਸਾਨਾਂ ਮਜ਼ਦੂਰ
ਮੋਦੀ ਮਰ ਗਿਆ ਜਾਣ ਕੇ, ਕਿਸਾਨਾਂ ਥੱਲੇ ਆਣ ਕੇ, ਮੋਦੀ ਮਰ ਗਿਆ ਜਾਣ ਕੇ। ਕੀ ਹੋਇਆ? ਮੋਦੀ ਹੋਇਆ। ਇਹ ਕੀ ਹੋਇਆ? ਮੋਦੀ ਹੋਇਆ। ਮੋਦੀ ਮਰ ਗਿਆ ਜਾਣ ਕੇ, ਕਿਸਾਨਾਂ ਥੱਲੇ ਆਣ ਕੇ, ਮੋਦੀ ਮਰ ਗਿਆ ਜਾਣ ਕੇ, ਕਿਸਾਨਾਂ ਥੱਲੇ।
ਅੱਜ ਦੇ ਪ੍ਰੋਗਰਾਮ ਦੇ ਸੰਬੰਧ।
ਮੈਂ ਮਨਜੀਤ ਸਿੰਘ, ਪਿੰਡ ਬਸੰਤਕੋਟ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਤੋਂ। ਅੱਜ ਜੋ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ ਛਿਆਲੀ ਦਿਨ ਤੋਂ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਨੇ ਖਨੌਰੀ, ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਾਂਝੇ ਤੌਰ ਤੇ ਪੂਰੇ ਭਾਰਤ ਦੇ ਵਿੱਚ ਮੋਦੀ ਦੇ ਪੁਤਲੇ ਫੂਕਣ ਦੀ ਕਾਲ ਦਿੱਤੀ ਗਈ ਸੀ। ਅੱਜ ਉਹਦੇ ਸਬੰਧ ਵਿੱਚ ਇਲਾਕੇ ਦੇ ਲੋਕਾਂ ਵੱਲੋਂ, ਕਿਸਾਨਾਂ ਵੱਲੋਂ, ਮਜ਼ਦੂਰਾਂ ਵੱਲੋਂ, ਦੁਕਾਨਦਾਰਾਂ ਵੱਲੋਂ, ਮੁਲਾਜ਼ਮਾਂ ਵੱਲੋਂ ਇਕੱਠੇ ਹੋ ਕੇ ਵੱਡੀ ਗਿਣਤੀ ਵਿੱਚ ਇੱਥੇ ਆ ਕੇ ਮੋਦੀ ਦਾ ਪੁਤਲਾ ਫੂਕਿਆ ਗਿਆ ਤੇ ਤਾਂ ਜੋ ਇਹ ਮੋਦੀ ਨੂੰ ਦੱਸਿਆ ਜਾ ਸਕੇ ਕਿ ਲੋਕ ਜਿਹੜੇ ਉਹਦੀਆਂ ਮੋਦੀ ਦੀਆਂ ਨੀਤੀਆਂ ਤੋਂ ਕਿੰਨੇ ਦੁਖੀ ਨੇ ਤੇ ਉਹਨੂੰ ਦੱਸ- ਜਤਾਇਆ ਜਾ ਸਕੇ ਕਿ ਲੋਕਾਂ ਦੀ ਕਿੱਡੇ ਵੱਡੇ ਪੱਧਰ ਦੇ ਉੱਤੇ ਡੱਲੇਵਾਲ ਸਾਹਿਬ ਨਾਲ ਹਮਦਰਦੀ ਆ। ਇਹ ਅੰਦੋਲਨ ਦਾ ਇੱਕ ਹਿੱਸਾ ਸੀਗਾ ਜਿਸ ਦਾ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ, ਪੁਤਲਾ ਫੂਕ ਕੇ ਇੱਥੇ, ਔਰ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ।
ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਕੀਤਾ ਜਾ ਰਿਹਾ ਆ।
ਸੌਰੀ।
ਅਰੇ ਛੱਬੀ ਜਨਵਰੀ ਟਰੈਕਟਰ ਮਾਰਚ ਕੀਤਾ ਜਾ ਰਿਹਾ, ਉਸ ਬਾਰੇ?
ਹਾਂਜੀ, ਇੱਕ ਛੱਬੀ ਜਨਵਰੀ ਨੂੰ ਸਾਡਾ ਟਰੈਕਟਰ ਮਾਰਚ ਦਾ ਪ੍ਰੋਗਰਾਮ ਆ। ਉਸ ਤੋਂ ਪਹਿਲਾਂ ਤੇਰਾਂ ਤਰੀਕ ਨੂੰ ਕੇਂਦਰ ਸਰਕਾਰ ਨੇ ਜੋ ਕਿਸਾਨ ਵਿਰੋਧੀ ਬਿੱਲ ਪਾਈ ਪੇਸ਼ ਕੀਤੇ ਆ, ਉਹਦੀਆਂ ਕਾਪੀਆਂ ਫੂਕੀਆਂ ਜਾਣਗੀਆਂ।
ਕੀ ਪ੍ਰੋਗਰਾਮ, ਕੀ ਰੂਟ ਹੋਵੇਗਾ ਟਰੈਕਟਰ ਮਾਰਚ ਦਾ? ਹਾਂਜੀ, ਕੀ ਪ੍ਰੋਗਰਾਮ?
ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦੇ ਅੱਜ ਝੰਡੇ ਦੇ ਹੇਠਾਂ ਆਪਾਂ ਅੱਜ ਅੱਡਾ ਕੋਟਲੀ ਸੂਰਤ ਮੱਲ੍ਹੀ ਦੇ ਵਿੱਚ ਪ੍ਰਧਾਨ ਨਰਿੰਦਰ ਮੋਦੀ ਦੀ ਅੱਜ ਅਰਥੀ ਫੂਕ ਮੁਜ਼ਾਹਰਾ ਕੀਤਾ ਆ, ਕਿਉਂਕਿ ਜੋ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਉੱਤੋਂ ਕਾਲ ਆਏਗੀ ਮੁਲਾਜ਼ਮ ਜਥੇਬੰਦੀਆਂ ਦੀ, ਕਿਸਾਨ ਜਥੇਬੰਦੀਆਂ ਦੀ, ਉਸ ਤਰ੍ਹਾਂ ਉਸ ਤਰ੍ਹਾਂ ਥੱਲੇ ਆਪਾਂ ਲਾਗੂ ਕਰਾਂਗੇ। ਜਗਜੀਤ ਸਿੰਘ ਡੱਲੇਵਾਲ ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ 'ਚ ਜਾਣ। ਉਹਨਾਂ ਦੇ ਮਗਰ ਹੀ ਜਗਜੀਤ ਸਿੰਘ ਹਰਦੋ ਝੰਡੀਆ ਉਹ ਬਹਿਣਗੇ, ਉਹਦੇ ਮਗਰ ਬੜੀ ਲੰਮੀ ਕਤਾਰ ਲੱਗੀ ਆ। ਅਸੀਂ ਤੇ ਇਹ ਹੱਥ ਜੋੜਨੇ ਆ ਵੀ ਡੱਲੇਵਾਲ ਤੰਦਰੁਸਤੀ ਬਖਸ਼ੇ ਮਹਾਰਾਜ। ਹੋਰ ਇਸ ਤਰ੍ਹਾਂ ਹੀ ਆ ਜਿੱਦਾਂ ਖੇਤੀ ਕਾਨੂੰਨ ਜਿਹੜੇ ਆ, ਉਹ ਖੱਲੜਾ ਜਿਹੜਾ ਵਿਧਾਨ ਸਭਾ 'ਚ ਪੰਜਾਬ ਸਰਕਾਰ ਆਪਣੇ ਵਿਧਾਨ ਸਭਾ ਵਿੱਚ ਰੱਦ ਕਰੇ। ਇੱਕ ਸੁਮਿੰਦਰ ਸਿੰਘ ਗਰੇਵਾਲ ਆ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦੇ ਕੇ ਆਇਆ ਮੰਗ ਪੱਤਰ। ਉਹਨੂੰ ਇਹ ਚਾਹੀਦਾ ਵੀ ਉਹ ਬੀਜੇਪੀ ਦਾ ਬੰਦਾ ਆ, ਉਹ ਸੈਂਟਰ 'ਚ ਜਾ ਕੇ ਮੋਦੀ ਸਰਕਾਰ ਨਾਲ ਗੱਲਬਾਤ ਕਰੇ ਤੇ ਕਿਸਾਨ ਜਥੇਬੰਦੀਆਂ ਦੀ ਜਿਹੜਾ ਮਸਲਾ ਹੱਲ ਕਰੇ। ਇਹਦੇ ਨਾਲ ਹੀ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।